ਕਹੀ ਸੀ ਕਿ ਆਪਣੇ ਘਰ 'ਚ ਵੀ ਜਦ ਅਖੰਡ ਪਾਠ ਸਾਹਿਬ ਕੋਈ ਰਖਾਉਂਦਾ ਤੇ ਐਡੇ ਸਤਿਕਾਰ ਨਾਲ ਪਹਿਲਾਂ ਸਾਰੇ ਘਰ ਦੀ ਸਫਾਈ ਕਰਦਾ, ਔਰ ਜਿਸ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਉਣਾ ਹੁੰਦਾ ਉਸ ਦਿਨ ਸਫਾਈ ਕਰਕੇ, ਪਾਣੀ ਦਾ ਛਿੜਕਾਅ ਕਰਕੇ, ਫੁੱਲਾਂ ਨਾਲ ਐਨ ਰਸਤੇ ਨੂੰ ਵਿਛਾਉਂਦੇ ਆ ਫੁੱਲ ਨਾਲ। ਤੇ ਕਈ ਜਿਹੜੇ ਹੋਰ ਸ਼ਰਧਾ ਵਾਲੇ ਨੇ ਜਿਨ੍ਹਾਂ ਦੀ ਸਮਰੱਥਾ, ਉਹ ਨਵਾਂ ਥਾਨ ਕੱਪੜੇ ਦਾ ਲੈ ਕੇ ਆਉਂਦੇ ਆ ਕਿ ਜਿੱਥੇ ਜਿੱਥੇ ਮੇਰੇ ਗੁਰੂ ਨੇ ਚੱਲ ਕੇ ਜਾਣਾ ਉਹ ਜਗ੍ਹਾ ਤੇ ਪਵਿੱਤਰ ਹੋਵੇ, ਸਾਫ਼ ਸਫਾਈ ਹੋਵੇ। ਜੋ ਕੁਝ ਹੋਇਆ ਉੱਥੇ ਉਹਦੇ ਬਾਰੇ ਭਗਵੰਤ ਮਾਨ ਜੀ ਕਹਿ ਰਹੇ ਆ ਇਹ ਤਾਂ ਕੁਝ ਲੋਕ ਨੇ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਅੱਜ ਅੱਜ ਕੀ ਹੋਇਆ? ਜਿੱਥੇ ਥਾਣੇ ਤੇ ਕਬਜ਼ਾ ਹੋ ਗਿਆ, ਰਾਕੇਟ ਲਾਂਚਰ ਦੇ ਅਟੈਕ ਹੋ ਗਏ, ਇੰਟੈਲੀਜੈਂਸ ਹੈੱਡਕੁਆਟਰ ਤੇ ਥਾਣੇ ਤੇ ਰਾਕੇਟ ਲਾਂਚਰ ਦਾ ਅਟੈਕ ਹੋ ਗਿਆ, ਤੁਹਾਡੇ ਥਾਣੇ ਤੇ ਕਬਜ਼ਾ ਹੋ ਗਿਆ, ਕਾਲੀ ਦੇਵੀ ਮੰਦਿਰ ਤੇ ਅਟੈਕ ਹੋ ਗਿਆ, ਦੋ ਹਿੰਦੂ ਸਿੱਖ ਕਲੈਸ਼ਸ ਹੋ ਗਏ, ਸਿੱਧੂ ਮੂਸੇਵਾਲੇ ਦਾ ਮਰਡਰ ਹੋ ਗਿਆ। ਜਿਨ੍ਹਾਂ ਨੇ ਮਰਡਰ ਕੀਤਾ ਜੇ ਤੁਹਾਡੇ ਤੋਂ ਫੜੇ ਨਹੀਂ ਗਏ, ਦਿੱਲੀ ਪੁਲਿਸ ਨੇ ਫੜੇ, ਤੁਸੀਂ ਕੀ ਕੀਤਾ ਕਿ ਸੱਚ ਨਾ ਸਾਹਮਣੇ ਆਵੇ, ਜੇਲ੍ਹ 'ਚ ਤੁਸੀਂ ਉਹ ਮਰਵਾਤੇ। ਔਰ ਜੇਲ੍ਹ 'ਚ ਮਾਰਨ ਦੀ ਵੀ ਰਿਸਪੌਂਸਿਬਿਲਿਟੀ ਕੌਣ ਲੈ ਰਿਹਾ? ਉਹ ਗੋਲਡੀ ਬਰਾੜ ਜਿਹਨੂੰ ਕਹਿੰਦੇ ਸੀ ਭਗਵੰਤ ਮਾਨ ਜੀ, ਤਾਂ ਫੜਿਆ ਗਿਆ। ਮੈਂ ਉਸ ਦਿਨ ਵੀ ਕਿਹਾ ਸੀਗਾ ਕਿ ਇਹ ਗੋਲਡੀ ਬਰਾੜ ਹੋਰਾਂ ਦੀ ਮਦਦ ਕੌਣ ਕਰ ਰਿਹਾ, ਫਿਰ ਕਿਤੇ ਭਗਵੰਤ ਮਾਨ ਦੀ ਸਰਕਾਰ ਤਾਂ ਨਹੀਂ ਕਰ ਰਹੀ? ਅੱਜ ਵੀ ਐਜ਼ ਵੀ ਸਪੀਕ ਤਿੰਨ ਮਰਡਰ ਹੋਏ ਆ ਜੀ। ਇੱਕ ਤਰਨ ਤਾਰਨ 'ਚ ਚੇਅਰਮੈਨ ਮਾਰਕੀਟ ਕਮੇਟੀ ਦਾ ਮਰਡਰ, ਇੱਕ ਬਾਈ ਸਾਲ ਦੇ ਨੌਜਵਾਨ ਦਾ ਪਟਿਆਲੇ ਮਰਡਰ, ਤੇ ਆ ਉਹਦੀ ਯੰਗ ਬॉय। ਇਹ ਲਾਅ ਐਂਡ ਆਰਡਰ ਦੇ ਹਾਲਾਤ ਨੇ। ਔਰ ਆ ਚੇਅਰਮੈਨ ਦਾ ਮਰਡਰ ਔਰ ਦੋ ਮਰਡਰ ਨੇ ਸੌਰੀ, ਔਰ ਇੱਕ ਉਹ ਜਿਹੜੀ ਜੇਲ੍ਹ ਦੀ ਕੱਲ ਵਾਰਦਾਤ ਹੋਈ। ਮੈਂ ਕੋਈ ਉਹਨਾਂ ਦਾ ਉਹਨਾਂ ਦੇ ਹੱਕ ਦੀ ਗੱਲ ਨਹੀਂ ਕਰ ਰਿਹਾ, ਮਗਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਕੀ ਜਿਨ੍ਹਾਂ ਦੇ ਸਬੂਤ ਸਾਹਮਣੇ ਲਿਆਉਣੇ ਸੀ, ਜਿਹਦੇ ਕਰਕੇ ਉਹ ਕੇਸ ਸਟਰੋਂਗ ਹੋਣਾ ਸੀ, ਜੇ ਉਹੀ ਮਰ ਗਏ, ਮੁੱਖ ਗਵਾਹੀ ਨਾ ਰਹਿਣ, ਜੇਲ੍ਹ 'ਚ ਇਹ ਹਾਲਾਤ ਨੇ, ਨਾ ਜੇਲ੍ਹ 'ਚ ਕੋਈ ਲਾਅ ਐਂਡ ਆਰਡਰ, ਨਾ ਬਾਹਰ ਕੋਈ ਲਾਅ ਐਂਡ ਆਰਡਰ। ਔਰ ਮੁੱਖ ਮੰਤਰੀ ਸਾਹਿਬ ਕੀ ਕਰ ਰਹੇ ਆ? ਕੱਲ ਦੇ ਜਾ ਕੇ ਦਿੱਲੀ ਬੈਠੇ, ਉਸ ਤੋਂ ਪਹਿਲਾਂ ਬੰਬਈ ਗਏ ਸੀ, ਔਰ ਬੰਬਈ 'ਚ ਜਾ ਕੇ ਕਹਿ ਰਹੇ ਆ, ਹਲੇ ਤੱਕ ਉਹਨਾਂ ਐਸਪੀ ਦਾ ਤਾਂ ਪਤਾ ਨਹੀਂ ਲਿਆ ਜਿਹਦੇ ਇੰਟਰਨੈਸ਼ਨਲ ਖਿਡਾਰੀ, ਜਿਹਦੇ ਅੱਗੇ ਮੰਤਰੀ ਜਾ ਕੇ ਕਹਿ ਰਿਹਾ ਮੈਂ ਸਲੂਟ ਕਰਦਾ ਤੁਹਾਨੂੰ। ਕਾਹਦਾ ਸਲੂਟ ਕਰਦਾ ਭਾਈ ਤੂੰ ਉਹਨੂੰ? ਤੁਸੀਂ ਉਹਨਾਂ ਦੇ ਸਿਰ ਪੜਵਾ ਤੇ ਤੇ ਸਿਰ ਉਹ ਤੁਹਾਡੇ ਲਈ ਪੜਵਾ ਰਹੇ, ਇਸ ਲਈ ਸਲੂਟ ਕਰਦੇ ਹੋ ਤੁਸੀਂ? ਜਿਸ ਤਰੀਕੇ ਨਾਲ ਪੁਲਿਸ ਨੂੰ ਸਤਾਰਾਂ ਸਤਾਰਾਂ ਸਟਿਚਸ ਉਸ ਇੰਟਰਨੈਸ਼ਨਲ ਖਿਡਾਰੀ ਜੁਗਰਾਜ ਸਿੰਘ ਦੇ ਜਾਂ ਹੋਰ ਪੁਲਿਸ ਵਾਲਿਆਂ ਦੇ ਲੱਗੇ, ਉਹਨਾਂ ਤੱਕ ਸੀਐਮ ਨੂੰ ਹਲੇ ਤੱਕ ਪਤਾ ਨਹੀਂ ਲਿਆ। ਸੀਐਮ ਸਾਹਿਬ ਕਰਪਸ਼ਨ ਦੇ ਹੱਕ 'ਚ ਨਾਰਾ ਦੇ ਰਹੇ। ਹੁਣ ਮੈਨੂੰ ਅੱਜ ਸਮਝ ਆਈ ਕਿ ਜੇ ਆਪ ਵਾਲਾ ਕਰਪਸ਼ਨ ਕਰੇ ਤੇ it is called good corruption, ਇਹ ਵਧੀਆ ਕਰਪਸ਼ਨ ਹੁੰਦੀ ਹੈ, ਤੇ ਜੇ ਕੋਈ ਹੋਰ ਫੜਿਆ ਜਾਵੇ ਉਹਨੂੰ ਕਹਿੰਦੇ ਇਹ ਬੈਡ ਕਰਪਸ਼ਨ, ਖਾਣੇ ਨਹੀਂ ਦਵਾਂਗੇ, ਕਹਿੰਦਾ ਖਾਣ ਨਹੀਂ ਦਵਾਂਗੇ। ਤੁਸੀਂ ਖਾ ਵੀ ਜੋ ਭਗਵੰਤ ਮਾਨ ਜੀ, ਤੁਸੀਂ ਪੀ ਵੀ ਜਾਓ ਤੇ ਕੋਈ ਮਸਲਾ ਨਹੀਂ। ਜੇ ਕੋਈ ਹੋਰ ਦੀ ਕਿਤੇ ਤੁਸੀਂ ਕਹਿ ਦਿੰਦੇ ਹੋ ਕਰਪਸ਼ਨ। ਹਾਲ ਵੇਖੋ ਕੀ ਹੋਇਆ ਹੈ ਕਿ ਆਹੀ ਪਾਲਿਸੀ ਦੀ ਗੱਲ ਚੱਲ ਰਹੀ ਹੈ ਨਾ ਜੀ, ਕੀ ਸੀ, what is ਇਨ, ਸਰਕਾਰੀ ਠੇਕੇ ਚੱਲਦੇ ਸੀ ਦਿੱਲੀ 'ਚ ਔਰ ਸਰਕਾਰੀ ਠੇਕਿਆਂ ਨੂੰ ਸਾਰੀ ਪਾਲਿਸੀ ਨੂੰ ਓਵਰਆਲ ਕਰਕੇ ਪ੍ਰਾਈਵੇਟਾਈਜ਼ ਕੀਤਾ। ਪ੍ਰਾਈਵੇਟਾਈਜ਼ ਕਰਕੇ ਕੁਝ ਲੋਕਾਂ ਨੂੰ ਉਹਦੇ 'ਚ ਮੁਨਾਫਾ ਬਹੁਤ ਵੱਡਾ ਪਹੁੰਚਾਇਆ ਗਿਆ ਔਰ ਜਿਹੜਾ ਇਸ ਗੱਲ ਦਾ ਬੜਾ ਰੌਲਾ ਪਿਆ। ਔਰ ਉਸ ਕੁਝ ਲੋਕਾਂ 'ਚ ਕੌਣ ਸੀ? ਇੱਕ ਬੰਦਾ ਦੀਪ ਮਲਹੋਤਰੇ ਦਾ ਵੀ ਇੱਕ ਪਰਿਵਾਰ ਸੀ ਜਿਹੜਾ ਜੀਰਾ ਫੈਕਟਰੀ ਨਾਲ ਸੰਬੰਧਿਤ ਹੈ, ਜਿਹਨੂੰ ਅੱਜ ਤੱਕ ਇਹ ਬੰਦ ਨਹੀਂ ਕਰ ਸਕੇ, ਕਰਨੀ ਨਹੀਂ, ਨਹੀਂ ਤਾਂ ਉਹਨੇ ਸਾਰਾ ਕੁਝ ਦੱਸ ਦੇਣਾ ਕਿ ਮੈਂ ਕਿੰਨੇ ਕਿੰਨੇ ਪੈਸੇ ਦੇ ਕੇ ਆਉਂਦਾ ਰਿਹਾ, ਕਿੱਥੇ ਕਿੱਥੇ ਦੇ ਕੇ ਆਉਂਦਾ ਰਿਹਾ। ਮੈਂ ਪਹਿਲੇ ਦਿਨ ਕਿਹਾ ਕਿ ਉਸ ਬੰਦੇ ਨੇ ਇਕੱਲੇ ਨੇ, ਇੱਕ ਨੇ ਨਹੀਂ, ਇਹ ਹਜ਼ਾਰਾਂ ਕਰੋੜ ਦਾ ਘਪਲਾ ਤੇ ਉਹਦੇ ਇਕੱਲੇ ਨੇ ਹੀ ਸ਼ਾਇਦ ਪਤਾ ਨਹੀਂ ਕਿੰਨੇ ਸੌ ਕਰੋੜ ਦਿੱਤੇ, ਇਸ ਲਈ ਉਹਦੀ ਫੈਕਟਰੀ ਬੰਦ ਕਰਨ ਦੀ ਇਹਨਾਂ ਕੋਲ ਹਿੰਮਤ ਨਹੀਂ ਹੈ। ਔਰ ਇਹੀ ਕਾਰਨ ਕਰਕੇ ਮੈਂ ਕਹਿ ਰਿਹਾ ਕਿ ਜਿਨ੍ਹਾਂ ਬੰਦਿਆਂ ਨੇ ਦਿੱਲੀ ਦੀ ਪਾਲਿਸੀ ਬਣਾਈ, ਵੀ ਆਲ ਨੋ ਕਿ ਪੰਜਾਬ ਦੀ ਪਾਲਿਸੀ ਵੀ ਕਿੱਥੇ ਬਣੀ, ਪੰਜਾਬ 'ਚ ਨਹੀਂ ਬਣੀ। ਪੰਜਾਬ ਦੀ ਵੀ ਸ਼ਰਾਬ ਦੀ ਪਾਲਿਸੀ ਇਹ ਸਾਲ ਦੀ ਦਿੱਲੀ 'ਚ ਜਾ ਕੇ ਬਣੀ। ਬਣਾਈ ਕਿਹਨੇ? ਉਹੀ ਡਾਇਰੈਕਟਰ, ਉਹੀ ਐਕਟਰ, ਉਹੀ ਸਿਸੋਦੀਆ ਤੇ ਕੇਜਰੀਵਾਲ ਦੇ ਘਰ 'ਚ ਬਣੀ। ਬਣਾਉਣ ਵਾਲੇ ਵੀ ਉਹ ਤੇ ਕੇਜਰੀਵਾਲ ਸਾਹਿਬ ਤਾਂ ਆਪ ਇਹ ਬਿਆਨ ਦੇ ਰਹੇ ਆ। ਆ ਬਿਆਨ ਹੈ ਬਾਈ ਅਕਤੂਬਰ ਤੇਰਾਂ ਦਾ ਦੋ ਹਜ਼ਾਰ ਬਾਈ ਦਾ, "Disallowed in Delhi, same excise policy is doing wonders in Punjab, Arvind Kejriwal." ਮੈਂ ਤਾਂ ਆਪ ਕਹਿ ਰਿਹਾ it's doing wonders for ਆਪ, ਕਿਉਂਕਿ ਇਸ ਐਕਸਾਈਜ਼ ਦੀ ਲੁੱਟ ਚੋਂ ਜਾਂ ਰੇਤ ਮਾਫੀਆ ਦੀ ਲੁੱਟ ਚੋਂ ਇਹ ਪੈਸਾ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ ਦੀ ਜੋ ਨੈਸ਼ਨਲ ਐਂਬੀਸ਼ਨਸ ਨੇ to become a national party, ਉਹਦੇ ਲਈ ਇਹ ਪੈਸਾ ਲੁੱਟ ਕੇ ਉੱਥੇ ਵਰਤਿਆ ਜਾ ਰਿਹਾ। ਮੈਂ ਪਹਿਲੇ ਦਿਨ ਵੀ ਕਿਉਂ ਇਹ ਗੱਲ ਕੀਤੀ ਸੀ, ਅੱਜ ਤੱਕ ਜਵਾਬ ਨਹੀਂ ਆਇਆ ਮੈਨੂੰ ਉਸ ਗੱਲ ਦਾ ਕਿ ਰਕੇਸ਼ ਚੌਧਰੀ ਜਿਹਦੇ ਖਿਲਾਫ ਆਪ ਨੇ ਧਰਨਾ ਦਿੱਤਾ ਸੀ, ਜਿਹਦੇ ਤੇ ਆਰੋਪ ਰੇਤ ਚੋਰੀ ਦੇ, ਖਜ਼ਾਨੇ ਦੀ ਲੁੱਟ ਦੇ, ਫੋਰੈਸਟ 'ਚ ਮਾਈਨਿੰਗ ਦੇ, ਜਿਹਦੇ ਤੇ ਚਾਰ ਪਰਚੇ ਇਹਨਾਂ ਨੇ ਦਰਜ ਕੀਤੇ ਔਰ ਕਾਂਗਰਸ ਵੇਲੇ ਜਦੋਂ ਅਸੀਂ ਧਰਨਾ ਦਿੱਤਾ, ਰਾਘਵ ਚੱਢੇ ਨੇ ਵੀ ਧਰਨਾ ਦਿੱਤਾ, ਉਦੋਂ ਇਹ ਚੋਰ ਸੀ।
ਮਗਰ ਛੇ ਮਹੀਨੇ 'ਚ ਇਹ ਜਿਹਾ ਕਿਹੜਾ ਗੋਲਮਾਲ ਹੋਇਆ ਕਿ ਉਹ ਚੋਰ ਸਾਧ ਬਣ ਗਿਆ? ਇਹ ਜਿਹੜਾ ਪਹਿਲਾਂ ਤਾਂ ਸੁਣੀਦਾ ਸੀਗਾ ਕਿ ਇਕੱਲੇ ਭਾਜਪਾ ਕੋਲ ਵਾਸ਼ਿੰਗ ਮਸ਼ੀਨ ਹੈ, ਮੈਨੂੰ ਤਾਂ ਲੱਗਦਾ ਇਹਨਾਂ ਨੇ ਵੱਡੀ ਵਾਸ਼ਿੰਗ ਮਸ਼ੀਨ ਲਾ ਲਈ ਹੈ ਕੋਈ, ਜਿਹੜਾ ਇਹਨਾਂ ਵੱਲ ਆ ਜੇ ਤੇ ਉਹ ਸਾਰੀ ਸਾਫ਼ ਹੋ ਜਾਂਦੇ। ਮਤਲਬ ਕੇਜਰੀਵਾਲ ਸਾਹਿਬ, ਤੁਸੀਂ ਮੈਂ ਇਸ ਗੱਲ ਨੂੰ ਸਾਰੇ ਸਮਝਦੇ ਆ ਕਿ ਜਿਹੜੀ ਵਾਸ਼ਿੰਗ ਮਸ਼ੀਨ ਡਰਾਈ ਕਲੀਨਿੰਗ ਦੀ ਦੁਕਾਨ ਤੁਹਾਡੇ ਕੋਲ ਆ, ਉਹ ਤੇ ਸ਼ਾਇਦ ਕਿਸੇ ਕੋਲ ਨਹੀਂ। ਅਮਿਤ ਰਤਨ ਦਾ ਕੇਸ ਸੀ, ਪਾਰਟੀ ਚੋਂ, ਸ਼੍ਰੋਮਣੀ ਅਕਾਲੀ ਦਲ ਚੋਂ ਇਸ ਲਈ ਉਹਨੂੰ ਕੱਢਿਆ ਗਿਆ ਕਿਉਂਕਿ ਅੱਸੀ people complained against him, this is in public domain, ਪਰਚੇ ਦਰਜ ਸੀ। ਉਹਨੂੰ ਤੁਸੀਂ ਟਿਕਟ ਦੇਤੀ, ਉਹ ਐਮਐਲਏ ਬਣ ਗਿਆ। ਜਦੋਂ ਐਮਐਲਏ ਬਣ ਗਿਆ, ਉਹ ਰੰਗੇ ਹੱਥੀਂ ਫੜਿਆ ਗਿਆ। ਉਸ ਦਿਨ ਉਹ ਮੌਕੇ ਤੇ ਹਾਜ਼ਰ ਸੀ, ਤੁਸੀਂ ਉਸ ਨੂੰ ਉੱਥੋਂ ਭਜਾਤਾ, ਉਹ ਵੀਡੀਓ ਸਾਹਮਣੇ ਆਈ। ਮਗਰ ਜਦੋਂ ਫੜਾਉਣ ਵਾਲਿਆਂ ਨੇ ਆਡੀਓ ਲੀਕ ਕਰਤੀ, ਫਿਰ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਗਈ। ਤਦ ਤੱਕ ਹੀ ਵਾਸ ਡੂਇੰਗ ਗੁੱਡ, ਕਰਪਸ਼ਨ 'ਚ ਆਉਂਦਾ ਸੀ। ਜਦੋਂ ਪ੍ਰੂਫ ਸਾਹਮਣੇ ਆ ਗਏ ਤੇ ਬੈਡ ਕਰਪਸ਼ਨ ਹੋ ਗਈ। ਔਰ ਤੁਸੀਂ ਇਹ ਜਿਹੇ ਉਦਾਹਰਣ ਕਿੱਥੇ ਨਹੀਂ ਵੇਖੋਗੇ। ਸਾਡੇ ਤੇ ਵੀ ਕੇਸ ਪਿਆ, ਹੋਰਾਂ ਤੇ ਪੈ ਰਿਹਾ। ਸੱਚਾ ਝੂਠਾ ਇਸ ਗੱਲ ਦਾ ਫੈਸਲਾ ਕੋਰਟ ਕਰ ਦੂ। ਤੁਸੀਂ ਤਰਲੋ ਮੱਛੀ ਕਿਉਂ ਹੁੰਦੇ ਹੋ ਇੰਨੇ? ਮਗਰ ਸਤਿੰਦਰ ਜੈਨ ਜਿਹੜਾ ਜੇਲ੍ਹ ਦਾ ਮਿਨਿਸਟਰ ਸੀ, ਜਿਹਦੇ ਥੱਲੇ ਸੁਕਾਸ਼ ਚੰਦਰ ਸ਼ੇਖਰ, ਇੱਕ ਨਾਂ ਯਾਦ ਆਉਂਦਾ, ਜਿਹਨੇ ਜੇਲ੍ਹ 'ਚ ਰਹਿੰਦਿਆਂ ਹੀ ਢਾਈ ਤਿੰਨ ਸੌ ਕਰੋੜ ਰੁਪਏ ਦੀ ਕਮਾਈ ਕਰ ਗਿਆ, ਉਹ ਕਿੱਥੋਂ ਐਵੇਂ ਕਰ ਗਿਆ? ਹੁਣ ਉਹਨੂੰ ਜੇਲ੍ਹ 'ਚੋਂ ਫੇਰ, ਆਮ ਆਦਮੀ ਪਾਰਟੀ ਥੱਲੇ ਹੈ ਨਾ ਦਿੱਲੀ ਦੀ ਜੇਲ੍ਹ, ਹੁਣ ਫੇਰ ਫੜਿਆ, ਅੱਸੀ ਹਜ਼ਾਰ ਰੁਪਈਆ ਉਹਦੇ ਕੋਲੋਂ ਰਿਕਵਰ ਹੋਇਆ ਤੇ ਗੂਚੀ ਦੀਆਂ ਚੱਪਲਾਂ। ਉਹ ਗੂਚੀ ਦੀਆਂ ਚੱਪਲਾਂ ਵੀ ਕਹਿੰਦੇ ਪੰਜ ਲੱਖ ਦੀਆਂ ਨੇ, ਤੇ ਜੇ ਉਹ ਕਿੱਥੋਂ ਪਹੁੰਚ ਗਈਆਂ? ਇਹ ਤਾਂ ਜੇਲ੍ਹ ਦਾ ਹਾਲ ਹੈ। ਔਰ ਉਸੇ ਜੇਲ੍ਹ ਚੋਂ ਆ ਬਿਸ਼ਨੋਈ, ਜੱਗੂ ਭਗਵਾਨਪੁਰੀਆ ਨੇ ਆਪਸ 'ਚ ਸਾਰਾ ਇੰਟਰਨੈਸ਼ਨਲੀ ਗੱਲ ਕਰਕੇ ਸਿੱਧੂ ਮੂਸੇ ਵਾਲੇ ਨੂੰ ਜਦ ਮਰਵਾਇਆ, ਉਹਦੀ ਪਲੈਨਿੰਗ ਕਿੱਥੇ ਹੈਚ ਹੋਈ? ਉਸੇ ਜੇਲ੍ਹ 'ਚ। ਮਗਰ he is a good minister, ਉਹ ਅੱਜ ਵੀ ਮਿਨਿਸਟਰ ਬਣਿਆ ਬੈਠਿਆ। ਮਤਲਬ ਕੋਈ ਐਥੀਕਲ ਮੋਰਲ, ਜਿਹੜਾ ਬੰਦਾ ਜੇਲ੍ਹ 'ਚ ਚਲੇ ਗਿਆ, ਅਸਤੀਫਾ ਦੇ ਦੇਵੇ, ਕੱਲ ਬਰੀ ਹੋ ਜਾਂਦਾ, ਠੀਕ ਹੈ, ਨਹੀਂ ਬਰੀ ਹੁੰਦਾ ਤੇ ਸਾਹਮਣੇ ਆ। ਮਗਰ ਕਿਉਂ ਉਹਨੂੰ ਨਹੀਂ ਹਟਾ ਰਹੇ ਜਾਂ ਮਨੀਸ਼ ਸਿਸੋਦੀਆ ਨੂੰ ਕਿਉਂ ਨਹੀਂ ਹਟਾਇਆ ਜਾਊਗਾ? ਕਿਉਂਕਿ ਜੇ ਹਟਾਤਾ ਗਿਆ ਤੇ ਬੰਦੇ ਪੈਸੇ ਆਪਦੇ ਲਈ ਥੋੜੀ ਇਕੱਠੇ ਕਰਦੇ ਸੀ, ਇਹ ਤਾਂ ਕੇਜਰੀਵਾਲ ਸਾਹਿਬ ਦੇ ਹੁਕਮ ਤੇ ਇਕੱਠੇ ਕਰਦੇ ਸੀ। ਇਹਨਾਂ ਨੇ ਸੱਚ ਸਾਹਮਣੇ ਰੱਖ ਦੇਣਾ। ਇਸ ਲਈ ਮਜਬੂਰੀ ਹੋ ਗਈ ਹੈ ਕਿ ਇਹ ਭਾਵੇਂ ਡਾਕੇ ਮਾਰਨ, ਇਹ ਚੋਰੀ ਕਰਨ, ਪਹਿਲਾਂ ਤਾਂ ਚੋਰੀ ਉੱਤੋਂ ਸੀਨਾ ਚੋਰੀ, ਮਗਰ ਇਹਨਾਂ ਨੂੰ ਫੇਰ ਕਹਿਣਾ they are honourable, ਇਹ ਗੁੱਡ ਨੇ। ਔਰ ਤੁਸੀਂ ਵੇਖ ਹੀ ਲਿਆ ਕਿ ਜੇਲ੍ਹ 'ਚ ਅਸੀਂ ਵੀ ਰਹਿ ਕੇ ਆਏ ਆ ਭਾਈ, ਸਾਨੂੰ ਤਾਂ ਨਹੀਂ ਇਹੋ ਜਿਹੀ ਮਾਲਿਸ਼ ਉੱਥੇ ਕਿਸੇ ਨੇ ਕੀਤੀ ਸਾਡੀ। ਇਹ ਉੱਤੋਂ ਡਿੱਗਿਆ। ਇਹ ਸਪੈਸ਼ਲ ਨੇ ਲੋਕ, ਇਹ ਆਮ ਆਦਮੀ ਹੋਣੇ ਸੀ ਮਗਰ ਇਹ ਸਪੈਸ਼ਲ ਹੋ ਗਏ। ਇਹਨਾਂ ਨੂੰ ਜੇਲ੍ਹ ਸੁਪਰਡੈਂਟ ਵੀ ਸੈੱਲ 'ਚ ਮਿਲਣ ਆਉਂਦਾ, ਇਹਨਾਂ ਦੇ ਲਈ ਮਾਲਿਸ਼ ਵਾਲਾ ਵੀ ਫੇਰ ਆਉਂਦਾ। ਜੇ ਫੜਿਆ ਗਿਆ ਤੇ ਕਹਿੰਦੇ ਨਹੀਂ ਯਾਰ ਇਹਦਾ ਤਾਂ ਉਹ ਚੱਲ ਰਿਹਾ ਸੀਗਾ, ਕੀ ਕਹਿੰਦੇ ਨੇ ਟ੍ਰੀਟਮੈਂਟ ਕਾਹਦਾ, ਐਕੂਪ੍ਰੈਸ਼ਰ। ਤੇ ਕਿਉਂ ਸਾਨੂੰ ਨਹੀਂ ਸਰ ਦਰਦਾਂ ਹੁੰਦੀਆਂ ਸੀ, ਬਾਕੀਆਂ ਨੂੰ ਨਹੀਂ ਹੁੰਦੀਆਂ? ਉਹਨਾਂ ਵੇਲੇ ਕੀ ਹੋ ਜਾਂਦਾ ਐਕੂਪ੍ਰੈਸ਼ਰ ਨੂੰ ਇਕੱਲੇ ਇੱਕ ਨੂੰ? ਇਹ ਸਪੈਸ਼ਲ ਸਿਟੀਜ਼ਨ ਨੇ, ਕੋਈ ਜੇਲ੍ਹ ਮੈਨੂਅਲ 'ਚ ਸਪੈਸ਼ਲ ਖਾਤਾ ਇਹਨਾਂ ਵਾਸਤੇ। ਹਰ ਜਗ੍ਹਾ ਹਰ ਚੀਜ਼ ਦੀ ਜੇ ਧੱਜੀ ਉਡਾਉਣੀ ਕਿਸੇ ਤੋਂ ਸਿੱਖੋ ਤੇ ਇਹਨਾਂ ਤੋਂ ਸਿੱਖੋ। ਹੁਣ ਉਹ ਬੰਦਿਆਂ ਨੇ ਜਿਨ੍ਹਾਂ ਨੇ ਸ਼ਰਾਬ ਦਾ ਏਡਾ ਵੱਡਾ ਘੁਟਾਲਾ ਕੀਤਾ ਹੋਵੇ, ਸਰਕਾਰੀ ਕੰਮ ਨੂੰ ਪ੍ਰਾਈਵੇਟਾਈਜ਼ ਕੀਤਾ ਹੋਵੇ, ਕੁਝ ਲੋਕਾਂ ਨੂੰ ਬੈਨੀਫਿਟ ਦਿੱਤਾ ਹੋਵੇ, ਉਹਨਾਂ ਬੰਦਿਆਂ ਨੇ ਪੰਜਾਬ 'ਚ ਪਾਲਿਸੀ ਬਣਾਈ ਹੈ। ਤੇ ਤੁਸੀਂ ਸਮਝਦੇ ਹੋ, ਕਿਸੇ ਨੇ ਅੱਜ ਬੜਾ ਵਧੀਆ ਕਿਹਾ ਕਿ दारू की बात हो और तुम ना आओ बीच में। ਭਗਵੰਤ ਮਾਨ ਜੀ, ਸ਼ਰਾਬ ਦੀ ਗੱਲ ਹੋਵੇ ਤੇ ਤੂੰ ਨਾ ਵਿੱਚ ਹੋਵੇਂ ਉਹਦੇ 'ਚ, ਇਹ ਹੋ ਸਕਦਾ? ਮੈਂ ਤਾਂ ਅੱਜ ਰਿਕੁਐਸਟ ਕਰਦਾ ਸੀਬੀਆਈ ਨੂੰ ਕਿ ਜੇ ਤੁਸੀਂ ਦਿੱਲੀ ਵਾਲੇ ਫੜ ਲਏ, ਇੱਕ ਦੋ ਅਫਸਰ ਇੱਥੋਂ ਵੀ ਫੜੋ, ਸੱਚਾਈ ਦੋ ਮਿੰਟ 'ਚ ਸਾਹਮਣੇ ਆ ਜੂਗੀ ਕਿ ਕਿਹੜਾ ਕਿਹੜਾ ਅਫਸਰ ਦਿੱਲੀ ਗਿਆ ਸੀ ਪਾਲਿਸੀ ਬਣਾਉਣ, ਕੀ ਲੈਣ ਦੇਣ ਹੋਇਆ, ਕਿਉਂਕਿ ਲੁੱਟ ਪੰਜਾਬ ਦੀ ਹੋਈ ਆ, ਉਹਦਾ ਵੀ ਪਰਦਾ ਫਾਸ਼ ਹੋਵੇ। ਕਿਉਂਕਿ ਮੁੱਖ ਮੰਤਰੀ ਸਾਹਿਬ ਜੋ ਸ਼ਰਾਬ ਨੂੰ ਲੈ ਕੇ ਜੋ ਉਹਨਾਂ ਦੀ ਨੀਤੀ ਹੈ ਉਹ ਤਾਂ ਤੁਸੀਂ ਸਾਰੇ ਜਾਣਦੇ ਹੋ। ਕੱਲ ਕਹ ਮੈਂ ਹੈਰਾਨ ਹੋ ਗਿਆ, ਕਹਿੰਦਾ ਅਸੀਂ ਵੀ ਅੰਦੋਲਨ ਚੋਂ ਨਿਕਲੇ। ਉਹ ਭਾਈ ਤੂੰ ਅੰਦੋਲਨ ਚੋਂ ਨਹੀਂ ਨਿਕਲਿਆ, ਤੂੰ ਪੀ ਪੀ ਕੇ ਨਿਕਲਿਆ। ਸੌਰੀ, ਮੇਰਾ ਮਤਲਬ ਹੈ ਪੀ ਪੀ ਚੋਂ ਨਿਕਲਿਆ, ਪੀ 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 ਚੋਂ ਨਿਕਲਿਆ। ਪੀਪਲ ਪਾਰਟੀ ਚੋਂ ਸੀ ਉਦੋਂ ਜਦੋਂ ਅੰਦੋਲਨ ਹੋ ਰਿਹਾ ਸੀ, ਇਹ ਤਾਂ ਪੈਗ ਲਾਉਣ ਡਿਆ ਸੀ, ਇਹ ਐਵੇਂ ਝੂਠ ਮਾਰੀ ਜਾਂਦਾ। ਇਹ ਪੀ ਪੀ ਕੇ ਨਿਕਲਿਆ, ਇਹ ਅੰਦੋਲਨ ਚੋਂ ਨਹੀਂ ਨਿਕਲਿਆ। ਇਸ ਕਿਸਮ ਦਾ ਝੂਠ ਮਾਰੋਗੇ ਭਾਈ? ਔਰ ਕੱਲ ਮੈਂ ਵੇਖ ਰਿਹਾ ਸੀਗਾ ਜਦੋਂ ਭਗਵੰਤ ਮਾਨ ਜੀ ਬੋਲ ਰਹੇ ਸੀ, ਉਹ ਤਾਂ ਵਿਚਾਰਾ ਦੁਖੀ ਇੰਨਾ ਜਾਪਦਾ ਸੀਗਾ ਕਿ ਮੇਰਾ ਟਾਈਮ ਕਿਹੜਾ ਅੱਠ ਪੀਐਮ ਦੇ ਬਾਅਦ ਵਾਲਾ, ਤੇ ਇਹ ਮੈਨੂੰ ਐਵੇਂ ਚੱਕਰਾਂ 'ਚ ਫੜੀ ਫੜੀ ਫਿਰਦੇ ਆ ਕਿ ਉਹਦੇ ਕਿ ਸਿਸੋਦੀਏ ਦੇ। ਮੈਂ ਬਾਰ-ਬਾਰ ਕਹਿਣਾ, ਜੇ ਇਸ ਬੰਦੇ ਨੂੰ ਇਹ ਕਹਿੰਦੇ ਐਜੂਕੇਸ਼ਨ ਮਾਡਲ ਦਿੱਤਾ, what is the education model? ਜਿਹੜਾ ਨੈਸ਼ਨਲ ਸਟੱਡੀ ਹੋਈ ਹੈ ਉਹਦੇ ਚੋਂ ਪੰਜਾਬ ਦਾ ਮਾਡਲ ਤਾਂ ਦਿੱਲੀ ਦੇ ਮਾਡਲ ਨਾਲ ਤੁਸੀਂ ਸਾਰਿਆਂ ਨੇ ਛਾਪਿਆ ਕਿ ਵਧੀਆ ਗਿਣਿਆ ਗਿਆ, ਬੱਚਿਆਂ ਦੀ ਟੂ ਟੀਚਰ ਰੇਸ਼ੋ ਵਧੀਆ ਦਿੱਤਾ ਗਿਆ। ਇਹਨਾਂ ਨੇ ਤਾਂ ਐਜੂਕੇਸ਼ਨ ਦੀ ਆੜ 'ਚ ਸ਼ਰਾਬ ਦੀ ਪਾਲਿਸੀ ਬਣਾ ਕੇ ਲੋਕਾਂ ਨੂੰ ਸਸਤੀ ਸ਼ਰਾਬ ਦੇ ਕੇ ਲੋਕਾਂ ਨੂੰ ਹੋਰ ਐਡਿਕਟ ਭਾਵੇਂ ਬਣਾਤਾ ਔਰ ਕੁਝ ਨਹੀਂ ਕੀਤਾ। ਔਰ ਉਸ ਨੂੰ ਚੰਗਾ ਕਰੇ ਜੇ ਅੱਜ ਫੜਿਆ ਗਿਆ ਜੇ ਪ੍ਰੂਫ ਆ ਗਿਆ, ਕੋਈ ਇੱਕ ਸੌ ਚੌਂਹਠ ਦੇ ਬਿਆਨ ਹੋ ਗਏ, ਤੇ is there a special ਕਾਨੂੰਨ ਫॉर ਆਮ ਆਦਮੀ ਪਾਰਟੀ ਹੈ ਨਾ, ਵੱਖਰਾ ਕਾਨੂੰਨ ਸਾਰੇ ਦੇਸ਼ ਵਾਸਤੇ? ਦੂਜਿਆਂ ਤੇ ਕੇਸ ਦਰਜ ਹੁੰਦਾ, ਉਹ ਤਾਂ ਕੇਸ ਵੀ ਲੜਦਾ, ਉਹ ਕੋਰਟ ਦੇ ਲਈ ਉਹਦੇ ਲਈ ਕਹਿੰਦੇ ਜੀ ਆ ਫੜ ਲਿਆ ਆ। ਮੈਂ ਦੋ ਤਿੰਨ ਵੀਡੀਓ ਵਿਖਾਊਂਗਾ, ਮੈਨੂੰ ਤਾਂ ਉਹਦਾ ਹੀ ਜਵਾਬ ਦੇ ਦਿਓ ਕਿ ਆਪਾਂ ਇਸ ਬੰਦੇ ਦਾ ਭਰੋਸਾ ਕਰ ਸਕਦੇ? ਵੀਡੀਓ 'ਚ ਹੀ ਸਭ ਕੁਝ ਆ ਜਾਂਦਾ, ਮੈਂ ਕੀ ਬੋਲੂੰਗਾ ਐਵੇਂ ਬਾਰ-ਬਾਰ। ਉਹ ਵਿਖਾ ਦੇ ਭਾਈ ਜਿਹੜੀ ਆਪਾਂ।
मनीष सिसोदिया जी को सी बी आई ने गिरफ्तार किया है झूठे केस में। सख्त शब्दों में निंदा करते हैं हम। ये सिर्फ बी जे पी का एजेंडा ही हो सकता है। ਦਾ ਖਜ਼ਾਨਾ ਲੁੱਟਿਆ, ਉਹ ਉਹਨਾਂ ਤੋਂ ਇੱਕ ਇੱਕ ਰੁਪਈਏ ਦਾ ਹਿਸਾਬ ਲਵਾਂਗੇ। ਸੋ ਇਹ ਜਿਹੜੀਆਂ ਗ੍ਰਿਫਤਾਰੀਆਂ ਨੇ, ਇਹ ਉਸੇ ਹਿਸਾਬ ਲੈਣ ਦੀ ਸਿਲਸਿਲੇ ਦੇ ਵਿੱਚ ਹੀ ਕੜੀ ਦਾ ਹਿੱਸਾ ਨੇ। ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਕਿ ਕਿੰਨਾ ਕਿੰਨਾ ਵੱਡਾ ਘੁਟਾਲਾ ਹੋਇਆ ਔਰ ਉਹਦੇ ਵਿੱਚ ਕੌਣ ਕੌਣ ਅਫਸਰ, ਕਿਹੜੇ ਕਿਹੜੇ ਪੋਲੀਟੀਕਲ ਲੋਕ ਇਨਵੋਲਵ ਸੀ।
ਹੁਣ ਵੇਖੋ, ਪੰਜਾਬ 'ਚ ਕਿਸੇ ਨੂੰ ਫੜਦੇ ਆ, ਉੱਥੇ ਕਾਨੂੰਨ ਆਪਣਾ ਕੰਮ ਕਰ ਰਿਹਾ। ਦਿੱਲੀ 'ਚ ਕਿਸੇ ਨੂੰ ਫੜ ਲੈਂਦੇ ਤੇ ਕਾਨੂੰਨ ਛਿੱਕੇ ਤੇ। ਮਤਲਬ ਇਹ ਕਮਾਲ ਹੋ ਗਈ ਆ, ਦੋ ਕਾਨੂੰਨ ਚੱਲਦੇ, ਚੋਰ ਮਚਾਏ ਸ਼ੋਰ ਵਾਲੀ ਕਹਾਣੀ ਆ ਹੁਣ ਤਾਂ। ਇਹਨਾਂ ਲਈ ਕਾਨੂੰਨ ਵੱਖਰਾ, ਬਾਕੀ ਦੇਸ਼ ਲਈ ਕਾਨੂੰਨ ਵੱਖਰਾ, ਸਾਰੇ ਦੇਸ਼ ਲਈ ਕੀ ਸਾਰੀ ਦੁਨੀਆ ਲਈ ਕਾਨੂੰਨ ਵੱਖਰਾ। ਦੂਜੀ ਸੁਣ ਲਿਓ ਜੀ।
है क्या?
बट अरविंद जी,
ये तो मतलब वो स्टिंग आ गया जी से घोटाला है क्या?
बट अरविंद जी।
ये तो मतलब वो स्टिंग आ गया जी से। अरे स्टिंग आ गया तो सी बी आई से जांच करा के मनीष कह रहा है मेरे को गिरफ्तार कर लो, गिरफ्तार भी नहीं कर रहे। भ्रष्टाचार हुआ है, जांच कराओ, पकड़ो, जेल में डालो। मनीष सिसोदिया जी को
ਤੇ ਹੁਣ ਜੇ ਜੇਲ੍ਹ 'ਚ ਪਾਤਾ ਤੇ ਢਿੱਡ ਪੀੜ ਹੋਣ ਲੱਗ ਪਈ।
आज एक पूरी तरह से फर्जी और झूठे केस में फंसा के उनको गिरफ्तार किया गया है। मनीष जी एक ईमानदार, देशभक्त और साहसी व्यक्ति हैं।
ਹਾਂ, ਹੁਣ ਵੇਖੋ, ਮਤਲਬ ਕਰੈਕਟਰ ਸਰਟੀਫਿਕੇਟ ਜੇ ਬਣਾਉਣਾ ਹੋਵੇ, ਜਦ ਆਪਾਂ ਬਣਾਉਣਾ ਹੁੰਦਾ ਨਾ ਕਰੈਕਟਰ ਸਰਟੀਫਿਕੇਟ, ਮੈਨੂੰ ਲੱਗਦਾ ਸਕੂਲ ਚੋਂ ਜਾ ਕੇ ਉਹ ਦਿੰਦੇ। ਮੈਂ ਇਸ਼ੂਇੰਗ ਅਥਾਰਟੀ ਤਾਂ ਹੁਣ ਆਪ ਵਾਲੇ ਬਣ ਗਏ ਜਾਂ ਕੇਜਰੀਵਾਲ ਸਾਹਿਬ ਉਹ ਬਣ ਗਏ। ਜਿਹਨੂੰ ਇਹ ਕਹਿਣ ਉਹ ਇਮਾਨਦਾਰ ਤੇ ਜਿਹਨੂੰ ਇਹ ਕਹਿ ਦੇਣ ਉਹ ਬੇਈਮਾਨ। ਉਹਨਾਂ ਨੇ ਤਾਂ ਵਾਸ਼ਿੰਗ ਮਸ਼ੀਨ ਹੀ ਚਲਾਈ ਸੀ, ਤੁਸੀਂ ਲੱਗਦਾ ਡਰਾਈ ਕਲੀਨਿੰਗ ਦੀ ਪੂਰੀ ਮਤਲਬ ਹੋਲਸੇਲ ਮਤਲਬ ਸ਼ਾਪ ਹੀ ਬਣਾਤੀ ਹੈ ਕਿ ਉਹਦਾ ਗਾਂਹ ਤੁਸੀਂ ਸਬਲੈਟ ਮੈਕਡੋਨਲਡ ਵਾਂਗੂ ਕਰਨ ਲੱਗ ਪਏ ਹੋ ਕਿ ਜਿਹੜਾ ਤੁਹਾਡੇ 'ਚ ਆ ਜੇ ਅਮਿਤ ਰਤਨ ਉਹ ਇਮਾਨਦਾਰ, ਫੌਜਾ ਸਿੰਘ ਸਰਾਰੀ ਤੁਹਾਡੇ ਕੋਲ ਆ ਜੇ ਇਮਾਨਦਾਰ, ਉਹ ਜਿਹੜਾ ਉਹ ਮੰਤਰੀ ਕਿਹਨਾਂ ਦਾ ਫੜਿਆ ਗਿਆ ਸੀਗਾ ਵਿਜੇ ਸਿੰਗਲਾ, ਉਹ ਤੁਹਾਡੇ 'ਚ ਆ ਜੇ ਤੇ ਇਮਾਨਦਾਰ। ਹਲੇ ਇਹਨਾਂ ਦੇ ਦੋ ਤਿੰਨ ਹੋਰ ਨਟਵਰ ਲਾਲ ਜੇ ਤੁਰੇ ਫਿਰਦੇ ਕੇਜਰੀਵਾਲ ਸਾਹਿਬ ਦੇ ਜਲੰਧਰ ਵਾਲੇ ਐਮਐਲਏ, ਉਹਨਾਂ ਦੀ ਕਹਾਣੀ ਵੀ ਆਈ ਖੜੀ ਆ ਸਮਝੋ। ਉਹ ਤੁਹਾਡੇ ਕੋਲ ਆ ਗਏ ਤੇ ਇਮਾਨਦਾਰ, ਨਹੀਂ ਤਾਂ ਬੇਈਮਾਨ। ਇੱਕ ਆ ਆ ਸੁਣ ਲਿਓ, ਇਹ ਬੰਦਾ ਉਹ ਹੈ, ਇਹ ਬੰਦੇ ਦੀ ਗੱਲ ਦਾ ਕੋਈ ਵਿਸ਼ਵਾਸ ਕਰ ਸਕਦਾ?
जी ने।
ਆ ਸੁਣਾ ਦੇ ਫਿਰ ਅਗਲੀ ਸੁਣਾ।
कहा, इस कुर्सी के अंदर कुछ ना कुछ समस्या है, जो इस कुर्सी के ऊपर बैठता है वही गड़बड़ हो जाता है।
ਆਹੀ ਤਾਂ ਅਸੀਂ ਕਹਿ ਰਹੇ ਹਾਂ।
तो कहीं ऐसा तो नहीं कि इस आंदोलन से जब विकल्प निकलेगा और वो लोग जब कुर्सी पे जाके बैठेंगे, कहीं वो ना भ्रष्ट हो जाएं, कहीं वो ना गड़बड़ करने लगे। ये भारी चिंता है हम लोगों के मन में।
ਆਹੀ ਆਹੀ ਚਿੰਤਾ ਦਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਸੀ, ਉਹ ਚਿੰਤਾ ਫੜੀ ਗਈ ਤੁਹਾਡੀ। ਹੁਣ ਇਹੀ ਤਾਂ ਰੌਲਾ, ਇਹਨਾਂ ਨੂੰ ਕਹੇ ਚਿੰਤਾ ਜੇ ਫੜੀ ਗਈ ਤੇ ਕਿਤੇ ਮੇਰਾ ਨਾਂ ਨਾ ਲੈ ਦੇਵੇ। ਤਾਂ ਕਦੇ ਕਦੇ ਵਿਚਾਰੀ ਦਾ ਉਹਨਾਂ ਦੇ ਘਰ ਦਾ ਰਾਤ ਤੱਕ ਪਹਿਰਾ ਦਿੰਦੇ ਫਿਰਦੇ ਸੀ ਕਿ ਸਾਡਾ ਚੋਰ ਫੜਿਆ ਗਿਆ। ਇਹ ਕਮਾਲ ਹੈ ਯਾਰ, ਇੱਕ ਇੱਕ ਕਰਪਸ਼ਨ ਦੇ ਡਬਲ ਸਟੈਂਡਰਡਸ, ਹਰ ਚੀਜ਼ 'ਚ ਹੀ ਡਬਲ ਸਟੈਂਡਰਡਸ। ਅਸੀਂ ਸਿਕਿਉਰਿਟੀ ਨਹੀਂ ਲੈਣੀ, ਮੈਨੂੰ ਲੱਗਦਾ ਜਿੰਨੀ ਸਿਕਿਉਰਿਟੀ ਹੁਣ ਭਗਵੰਤ ਮਾਨ ਜਾਂ ਇਹਦੇ ਟੱਬਰ ਕੋਲ ਜਾਂ ਕੇਜਰੀਵਾਲ ਸਾਹਿਬ ਕੋਲ ਕੋਲ ਕਿਸੇ ਕੋਲ ਨਹੀਂ। ਕਹਿੰਦੇ ਅਸੀਂ ਘਰ ਨਹੀਂ ਲੈਣੇ। ਜਿੰਨੇ ਘਰ ਭਗਵੰਤ ਮਾਨ ਨੇ ਰੱਖ ਲਿਆ, ਓਨੇ ਨਾ ਚੰਨੀ ਕੋਲ ਸੀ, ਨਾ ਕੈਪਟਨ ਸਾਹਿਬ ਕੋਲ ਸੀ, ਨਾ ਉਸ ਤੋਂ ਪਹਿਲਾਂ ਕਿਸੇ ਸੀਐਮ ਕੋਲ ਸੀ। ਹਰ ਜਗ੍ਹਾ ਹੀ ਦੋਗਲਾਪਨ, ਡਬਲ ਸਟੈਂਡਰਡ।